ਮੁੱਖ ਮੰਤਰੀ ਸਾਹਿਬ ਜੀ, ਤੁਹਾਡਾ ਧੰਨਵਾਦ। ਇੱਕ ਮੈਨੂੰ ਬਹੁਤ ਖੁਸ਼ੀ ਹੈ ਜਿਹੜਾ ਨਸ਼ੇ ਕਣੀ ਤੁਸੀਂ ਨੇ ਧਿਆਨ ਦਿੱਤਾ, ਬਹੁਤ ਖੁਸ਼ੀ ਹੈ ਵੀ ਲੋਕ ਵੀ ਤੁਹਾਡਾ ਸਾਥ ਦੇਣਗੇ।
ਤੁਸੀਂ ਕਰਨਾ ਜੀ, ਦੇ ਰਹੇ ਸਰ।
ਹੁਣ ਲੋਕ ਪੂਰੇ ਤਿੱਖੇ ਹੋਏ ਹੋਏ ਨੇ, ਨਸ਼ੇ ਵਾਲੇ ਕਣੀ ਪੈਂਦੇ ਨੇ ਪੂਰੇ ਉੱਠ ਉੱਠ। ਤੁਹਾਡਾ ਹੱਥ ਹੈ ਜਦ ਉੱਪਰ, ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ।
ਸਾਡੇ ਵੱਲੋਂ ਕੋਈ ਕਮੀ ਨਹੀਂ ਆਊਗੀ, ਬਸ ਤੁਸੀਂ ਸਹਿਯੋਗ ਕਰੋ ਵੀ
ਅਸੀਂ ਤਾਂ ਜੀ ਇੱਕੇ ਬੇਨਤੀ ਕਰਤੀ ਲੋਕਾਂ ਨੂੰ ਵੀ ਪੰਚਾਇਤ ਜਾਂ ਨੰਬਰਦਾਰ ਕੋਈ ਜ਼ਮਾਨਤ ਨਹੀਂ ਦੇਊ ਨਸ਼ੇ।
ਜ਼ਮਾਨਤ ਨਾ ਦਿਓ।
ਹਾਂ, ਬਸ ਤੁਸੀਂ ਵੀ ਇੰਨਾ ਕੁ ਕਹੋ ਵੀ ਜਿਹੜਾ ਜ਼ਮਾਨਤ ਦੇਊਗਾ ਉਹਨੂੰ ਸਸਪੈਂਡ ਹੀ ਕਰ ਦਿਓ, ਭਾਵੇਂ ਸਰਪੰਚ ਵੀ ਹੈ।
ਨਹੀਂ ਨਹੀਂ, ਮੇਰਾ ਮਤਲਬ ਪਹਿਲੀ ਗੱਲ ਤਾਂ ਕੋਈ ਜਾਊਗਾ ਹੀ ਨਹੀਂ ਜਦੋਂ ਸਾਰਾ ਪਿੰਡ ਇੱਕ ਪਾਸੇ ਹੋ ਗਿਆ।
ਹਾਂ ਜੀ,
ਦੂਜੇ ਨੰਬਰ ਤੇ ਅਸੀਂ ਉਹਨੂੰ ਜ਼ਮਾਨਤ ਨਹੀਂ ਹੋਣ ਦੇਣੀ ਪੁਲਿਸ ਵੱਲੋਂ ਜਾਂ ਕੋਈ ਹੋਰ ਕੋਈ ਲਾ ਕੇ।
ਹਾਂ ਜੀ, ਹਾਂ, ਬਸ,
ਅਸੀਂ ਤਾਂ ਉਹਨੂੰ ਕਹਿਣਾ ਵੀ ਜਿਹਨੇ ਕਿਸੇ ਦੇ ਘਰ 'ਚ 70 ਵਿਛਾਤਾ, ਉਹਦਾ ਆਪਦਾ ਘਰ ਦੀਪਮਾਲਾ ਨਾਲ ਨਹੀਂ ਰਹਿ ਸਕਦਾ।
ਹਾਂ ਜੀ, ਹਾਂ ਜੀ, ਹਾਂ ਜੀ, ਬਹੁਤ ਕਰ ਪੁੱਤ। ਹਾਂ ਜੀ, ਅਸੀਂ ਤਾਂ ਇਸੇ ਗੱਲ ਤੇ ਬਹੁਤ ਖੁਸ਼ ਹਾਂ।
ਧੰਨਵਾਦ ਹੈ।
ਇੱਕ ਤੁਹਾਡੀ ਦਿਨ ਦੀ ਬਿਜਲੀ ਆਉਂਦੀ ਹੈ, ਉਹ ਵਧਾਈ ਦੇ ਪਾਤਰੋਂ। ਇੱਕ ਨਹਿਰੀ ਪਾਣੀ ਆ ਗਿਆ, ਉਹਦੇ ਵਧਾਈ ਦੇ ਪਾਤਰੋਂ। ਧੰਨਵਾਦ।
ਅੱਛਾ, ਹੁਣ ਇੱਕ ਨਹਿਰੀ ਪਾਣੀ ਆ ਗਿਆ, ਹੁਣ ਇੱਕ ਇੱਕ ਤੁਹਾਨੂੰ ਕਸ਼ਟ ਝੱਲਣਾ ਪਊਗਾ।
ਹਾਂ ਜੀ, ਹਾਂ, ਹਾਂ ਜੀ।
ਜਿੱਥੇ ਨਹਿਰੀ ਪਾਣੀ ਆ ਗਿਆ ਉੱਥੇ ਬਿਜਲੀ ਅਸੀਂ ਰਾਤ ਨੂੰ ਦੇਵਾਂਗੇ। ਕਾਰਨ ਉਹਦਾ ਇੱਕ ਹੈ ਕਿ ਨਾਲੇ ਮੋਟਰ ਚਲਾ ਲੈਂਦੇ ਨੇ, ਨਾਲੇ ਕੱਸੀ ਚਲਾ ਲੈਂਦੇ ਨੇ। ਛੇਤੀ ਵਿਹਲੇ ਹੋਣ ਦੇ ਮਾਰੇ, ਮਤਲਬ ਹੋਰ ਕੋਈ ਕੰਮ ਨਹੀਂ ਹੈਗਾ, ਵਿਹਲੇ ਹੋ ਕੇ ਵੀ ਜਾਣਾ ਕਿਤੇ, ਖੁੰਡ ਤੇ ਹੀ ਬਹਿਣਾ ਹੈ, ਹਨਾ। ਪਰ ਜੇ ਹੁਣ ਕੱਸੀ ਆਉਂਦੀ ਹੈ, ਨਹਿਰੀ ਆ ਗਿਆ, ਦੋ ਕਿਆਰੇ ਰਹਿ ਵੀ ਗਏ ਚਲਦੇ ਨੇ ਕੱਸੀ ਨਾਲ, ਜਿਹੜੀ ਰਾਤ ਨੂੰ ਆਊਗੀ, ਜਦੋਂ ਰਾਤ ਨੂੰ ਚਲਾਉਂਗੇ ਉਦੋਂ ਦੋ ਕਿਆਰੇ ਹੀ ਰਮਾਉਂਗੇ ਨਾ, ਸਾਰੀ ਤਾਂ ਨਹੀਂ ਛੱਡੋਗੇ ਦੁਬਾਰੇ, ਹਨਾ। ਉਹ ਫਿਰ ਫਾਇਦਾ ਕੀ ਹੋਇਆ ਕੱਸੀ ਦਾ? ਫਿਰ ਜਦੋਂ ਥੱਲੋਂ ਵੀ ਕੱਢੀ ਜਾਂਦੇ ਆ, ਉੱਤੋਂ ਮੀਂਹ ਵੀ ਪਈ ਜਾਂਦਾ ਹੁੰਦਾ ਤਾਂ ਵੀ ਚਲੋ ਮੀਂਹ ਤਾਂ ਰੋਕ ਨਹੀਂ ਸਕਦੇ ਆਪਾਂ ਨਾ, ਨਾਲੇ ਮੋਟਰ, ਨਾਲੇ ਮੀਂਹ, ਨਾਲੇ ਕੱਸੀ, ਮਤਲਬ ਸਾਰਾ ਪਾਸਿਓਂ ਆਪਾਂ ਕਹਿੰਦੇ ਵੀ ਬਸ ਛੇਤੀ ਵਿਹਲੇ ਹੋ ਜੀ, 5 ਵਜੇ ਦੇ ਬਜਾਏ 3 ਵਜੇ ਵਿਹਲੇ ਹੋ ਜਾਂਗੇ ਚੱਲ। ਪਰ ਕੱਸੀ ਦਾ ਪਾਣੀ ਇੰਨਾ ਆਊਗਾ, ਮੈਨੂੰ ਲੱਗਦਾ ਨਹੀਂ ਕਿ ਤੁਹਾਨੂੰ ਮੋਟਰ ਚਲਾਉਣ ਦੀ ਲੋੜ ਪਊਗੀ, ਪਰ ਬਿਜਲੀ ਵਾਲੇ ਪਾਸੇ ਤੁਹਾਨੂੰ ਕੋਈ ਕਮੀ ਨਹੀਂ ਆਉਣ ਦੇਣੀ।
ਕਿ ਜਦੋਂ ਅਸੀਂ ਚੰਡੀਗੜ੍ਹ ਤੁਹਾਨੂੰ ਬੇਨਤੀ ਕੀਤੀ ਸੀ ਕਿ ਧੂਰੀ ਦੇ ਹਲਕੇ ਦੇ ਲੋਕ ਤੁਹਾਨੂੰ ਬਹੁਤ ਪਿਆਰ ਕਰਦੇ ਨੇ, ਕਿਰਪਾ ਕਰਕੇ ਦਰਸ਼ਨ ਜ਼ਰੂਰ ਦਿਓ, ਤਾਂ ਤੁਸੀਂ ਜਿਹੜੀ ਸਾਡੀ ਇਹ ਮੰਗ ਹੈ ਬਹੁਤ ਛੇਤੀ ਪ੍ਰਵਾਨ ਕੀਤੀ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਸਰ ਸਾਡੀਆਂ ਜਿਹੜੀਆਂ ਇੱਕ ਦੋ ਮੰਗ।
ਸਰਪੰਚਾਂ ਵਾਲੀ ਮੀਟਿੰਗ 'ਚ ਆਏ ਸੀ।
ਹਾਂਜੀ ਸਰ, ਹਾਂਜੀ ਸਰ, ਇੱਕ ਤਾਂ ਨਾ ਸਾਡੇ ਜਿਹੜੇ ਸਕੂਲ ਹੈਗਾ ਗਾ ਉਹ ਪਿੰਡ ਦੇ ਵਿੱਚ ਆ ਜੀ, ਹਾਈ ਸਕੂਲ ਹੈ ਜਿਹੜਾ, ਉਹ ਤਿੰਨ ਪਿੰਡਾਂ ਦਾ ਸਾਂਝਾ ਸਰ, ਧੂਰਾ, ਮਾਨ ਵਾਲਾ ਤੇ ਹਰਚੰਦਪੁਰ। ਸਰ ਉਹ ਨਾ ਜਿਹੜਾ ਗਰਾਊਂਡ ਆ ਸਾਡੇ ਕੋਲੇ ਉਹ ਬਾਹਰ ਆ ਜੀ, ਜਿਹੜਾ ਸਟੇਡੀਅਮ ਬਣਿਆ ਹੋਇਆ। ਸਰ ਅਸੀਂ ਕਹਿੰਦੇ ਸੀਗੇ ਜਿਹੜੀ ਤੁਹਾਡੀ ਦਫ਼ਤਰ ਦੀ ਟੀਮ ਹੈ ਸਾਰੀ, ਢਿੱਲੋਂ ਸਾਹਿਬ ਤੇ ਰਾਜਵੰਤ ਸਿੰਘ ਜੀ, ਇਹਨਾਂ ਨੂੰ ਦੱਸਿਆ ਹੋਇਆ ਸਾਰਾ ਕੁਝ ਜੀ, ਵੀ ਸਾਡਾ ਜਿਹੜਾ ਸਕੂਲ ਹੈ ਉਹ 10 ਕੁ ਕਮਰੇ 12 ਕਮਰੇ ਬਣਦੇ, ਉਹ ਸ਼ਿਫਟ ਕੀਤਾ ਜਾਵੇ ਬਾਹਰ ਜੀ। ਸਾਡੇ ਕੋਲੇ ਜਗ੍ਹਾ ਪਈ ਹੈਗੀ, 2 ਏਕੜ ਜਗ੍ਹਾ ਹੈਗੀ, ਤੇ ਉਹਦੇ ਵਿੱਚ ਜੇ ਸ਼ਿਫਟ ਕੀਤਾ ਜਾਵੇ, ਕਿਉਂਕਿ ਸਰ ਖੇਡਾਂ ਤੋਂ ਬਿਨਾਂ ਗੱਲ ਬਣਦੀ ਨਹੀਂ ਜੀ। ਜਿਹੜਾ ਸਾਡਾ ਸਕੂਲ ਅੰਦਰ ਹੈ ਉਹਦੇ ਵਿੱਚ ਕੋਈ ਗਰਾਊਂਡ ਨਹੀਂ ਹੈਗਾ, ਉਹ ਤਕਰੀਬਨ 3 ਕੁ ਬਿਸਵਿਆਂ ਦਾ ਵਿਹੜਾ ਜੀ ਉਹ।
ਇਹ ਸਾਡੀ ਮਤਲਬ ਸਾਰੇ ਇਲਾਕੇ ਦੀ ਤਿੰਨੇ ਪਿੰਡਾਂ ਦੀ ਡਿਮਾਂਡ ਹੈ ਜੀ ਵੀ ਜੇ ਕਿਤੇ ਇਹ ਹੱਲ ਸਾਡਾ ਹੋ ਜਾਵੇ, ਕਿਉਂਕਿ ਜਿਹੜੀ ਸਾਡੇ ਕੋਲ ਜ਼ਮੀਨ ਹੈ ਉਹ ਸਟੇਡੀਅਮ ਦੇ ਬਿਲਕੁਲ ਸਾਹਮਣੇ ਹੈ, ਸਟੇਡੀਅਮ ਦੇ ਵਿੱਚ ਹੀ ਕਵਰ ਹੁੰਦੀ ਹੈ ਜੀ ਉਹ।
ਸਕੂਲ ਦੇ ਸਮਝ ਲਓ ਵਿੱਚ ਹੀ ਆ ਜੀ।
ਹਾਂਜੀ, ਵਿੱਚ ਹੀ ਆ ਜਾਊਗੀ, ਕਿਉਂਕਿ ਸਰ ਜੇ ਨਾ
ਕਿੰਨੇ ਕਮਰੇ ਨੇ ਹੁਣ?
ਹੁਣ ਕਮਰੇ ਦਾ ਸਰ ਹੈਗੇ ਆ ਤਕਰੀਬਨ ਉੱਥੇ 12-13 ਕਮਰੇ ਹੈਗੇ ਆ ਜੀ। ਜੀ ਹਾਂ, ਉਹ ਬਣਾਉਣੇ ਪੈਣਗੇ ਸਾਰੇ।
12-13 ਬਣਾਉਣੇ ਪੈਣਗੇ ਫਿਰ।
ਇਸ ਹੈ ਜੀ। ਨਹੀਂ, ਅਲੱਗ ਅਲੱਗ ਨੇ ਜੀ। ਹਾਈ ਸਕੂਲ ਲੈ ਕੇ ਜਾਣਾ ਚਾਹੁੰਦੇ ਆ ਜੀ।
Education, higher education.
DO ਸਾਹਿਬ, ਦੱਸੋ ਜੀ, ਆਪਣੇ ਤੁਹਾਡਾ ਹਾਈ ਸਕੂਲ ਹੈਗਾ ਪਿੰਡ ਦੇ ਵਿੱਚ।
Madam, ਇੱਕ ਸਕੂਲ ਸ਼ਿਫਟ ਕਰਨ ਨੂੰ ਕਹਿੰਦੇ ਆ, ਕਿਉਂਕਿ ਜਿਹੜਾ ਸਕੂਲ ਹੈ ਉਹ ਅੰਦਰ ਹੈ, ਪਰ ਉਹ 'ਚ ਗਰਾਊਂਡ ਨਹੀਂ ਹੈਗਾ, ਗਰਾਊਂਡ ਬਾਹਰ ਹੈ, ਪਰ ਜਿਹੜੀ ਇਹਨਾਂ ਕੋਲ ਜਗ੍ਹਾ ਪਈ ਹੈ ਉਹ ਬਿਲਕੁਲ ਗਰਾਊਂਡ ਦੇ ਨਾਲ ਲੱਗਦੀ ਹੈ। ਸੋ ਸਮਝ ਲਓ ਸਕੂਲ ਉਹਨੂੰ ਗਰਾਊਂਡ ਨੂੰ ਇਸਤੇਮਾਲ ਕਰ ਸਕਦਾ। ਤੇ is it possible ਕਿ 12-13 ਕਮਰੇ ਆਪਾਂ ਬਣਾ ਕੇ ਉੱਥੇ ਸਕੂਲ, ਤਿੰਨ ਪਿੰਡਾਂ ਦਾ ਸਾਂਝਾ ਹੈ, ਤਿੰਨ ਪਿੰਡਾਂ ਦੇ ਬੱਚੇ ਆਉਂਦੇ ਆ, ਹਾਈ ਸਕੂਲ ਹੈ, ਪ੍ਰਾਇਮਰੀ ਅਲੱਗ ਹੈ, ਤੇ ਇਹਦੇ ਵਾਸਤੇ ਤੁਸੀਂ ਪ੍ਰਪੋਜ਼ਲ ਤਿਆਰ ਕਰ ਲਓ। ਸਕੂਲ ਨੂੰ ਪਿੰਡ ਦੇ ਵਿੱਚੋਂ ਸ਼ਿਫਟ ਕਰਕੇ ਬਾਹਰ ਲੈ ਕੇ ਜਾਣਾ, ਔਰ ਬਾਹਰ ਵੀ ਉੱਥੇ ਜਿੱਥੇ ਗਰਾਊਂਡ ਹੈ, ਤਾਂ ਸਮਝ ਲਓ ਬਾਉਂਡਰੀ ਗਰਾਊਂਡ ਇਸ ਤੇ ਸਕੂਲ ਇੱਕੋ ਹੀ ਹੋ ਜਾਊਗਾ। ਉੱਥੇ ਜਾ ਆਇਓ, ਦੇਖਿਆ ਆਇਓ।
ਹਾਂਜੀ, ਪਰਸਨਲੀ ਜਾ ਕੇ ਵਿਜ਼ਿਟ ਕਰਕੇ ਸਾਰਾ ਦੇਖਾ।
ਕਿੰਨੀ ਕਿੰਨੀ ਜ਼ਮੀਨ? 2 ਏਕੜ ਪਈ?
ਹਾਂਜੀ ਸਰ, ਹਾਂਜੀ। ਉਹ ਸਰ ਪਈ ਵੀ ਦੇਖੋ ਫਾਲਤੂ ਹੀ ਹੈ ਸਾਡੇ ਕੋਲ, ਕਿਉਂਕਿ ਉਹ ਥੋੜ੍ਹੀ ਜਿਹੀ ਜਿਵੇਂ ਆਪਾਂ ਰੜੇ ਕਹਿ ਦਿੰਦੇ ਸੀ ਅੱਗੇ, ਰੋੜਿਆਂ ਵਾਲੀ ਜ਼ਮੀਨ ਹੈ, ਉਹ 'ਤੇ ਕੁਛ ਨਾ ਵੇਚਦਾ ਆ ਨਾ ਕੁਛ ਹੋਰ ਹੈ, ਉਹ ਰੋਕੀ ਹੋਈ ਜਾ ਰਹੀ ਹੈ।
2 ਏਕੜ ਤਾਂ ਬਹੁਤ ਹੈ। ਹੂੰ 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 ਨਹੀਂ, ਫਿਰ ਤਾਂ ਵਧੀਆ ਕਰ ਸਕਦਾ।
ਹਾਂਜੀ ਸਰ।
ਫਿਰ ਬਣਾਵਾਂਗੇ ਵੀ ਬਿਲਕੁਲ ਲੇਟੈਸਟ ਕਮਰੇ ਬਣਾਵਾਂਗੇ, ਐ ਪੁਰਾਣੇ ਵਾਲਾ ਕੰਮ ਨਹੀਂ ਹੈਗਾ ਵੀ ਐਂ ਪਾਤੇ ਲਾਈਨ ਜੀ ਚੀ ਹਨਾ ਨਾ, ਕਮਰੇ ਵੀ ਪੜ੍ਹਾਈ ਦੇ ਮੁਤਾਬਕ ਮਾਹੌਲ ਹੋਵੇ, ਪ੍ਰੋਜੈਕਟਰ ਲੱਗਿਆ ਹੋਵੇ, ਸਮਾਰਟ ਕਮਰਾ ਹੋਵੇ, ਲਾਇਬ੍ਰੇਰੀ ਨਾਲ ਹੋਵੇ, ਹਨਾ।
ਹਾਂਜੀ ਸਰ, ਹਾਂਜੀ ਹਾਂਜੀ। ਸਾਡੀ ਸਰ ਇਹ ਬੇਨਤੀ। ਜੀ ਸਰ, ਜੀ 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 ਜੀ। ਠੀਕ ਹੈ ਸਰ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਫਿਰ ਜੇ ਬਣਾਉਣ ਹੀ ਲੱਗਿਆ ਫਿਰ ਅਗਲੇ 40 ਸਾਲ ਵਾਸਤੇ ਬਣਾਵਾਂਗੇ।
ਹਾਂਜੀ ਸਰ, ਹਾਂਜੀ। ਕਿਉਂਕਿ ਸਰ ਜਿਹੜੇ ਨੇ ਖੇਡਾਂ ਨੇਗੀਆਂ, ਜੇ ਖੇਡਾਂ ਤੋਂ ਬਿਨਾਂ ਵੀ ਜੇ ਮਤਲਬ ਹੁਣ ਸਾਡੇ ਕੋਲ ਜਿੰਨੀ ਸਟਰੈਂਥ ਹੈ ਬੱਚਿਆਂ ਦੀ, ਜੇ ਪਲੇ ਗਰਾਊਂਡ ਤਿਆਰ ਹੋ ਜਾਵੇ ਤਾਂ ਆਲੇ ਦੁਆਲੇ ਦੇ ਬੱਚੇ ਵੀ ਉਹ ਸਕੂਲ ਦੇ ਵਿੱਚ ਆਟੋਮੈਟਿਕ।
ਉਹ ਤਾਂ ਫਿਰ ਕਰ ਹੀ ਦੇਵਾਂਗੇ, ਉਹ ਜੋ ਸਕੂਲ ਹੀ ਆ ਗਿਆ ਉੱਥੇ ਤਾਂ ਫਿਰ।
ਹਾਂਜੀ ਸਰ, ਹਾਂਜੀ।